ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਇਹ ਸੂਟ ਡਾਈ ਕਰਾਂਗੇ, ਪੁਰਾਣਾ ਸੂਟ ਹੀ ਡਾਈ ਕਰਾਂਗੇ ਆਪਾਂ। ਤੇ ਤੁਸੀਂ ਵੀ ਜਦੋਂ ਡਾਈ ਕਰਨਾ ਤੇ ਪੁਰਾਣਾ ਸੂਟ ਹੀ ਕਰਨਾ, ਵੀ ਪੁਰਾਣਾ ਦੁਪੱਟਾ ਜਾਂ ਪੁਰਾਣਾ ਸੂਟ ਪਹਿਲਾਂ ਤੁਸੀਂ ਡਾਈ ਕਰੋ, ਫਿਰ ਤੁਸੀਂ ਨਵਾਂ ਕਰੋ। ਤੇ ਦੇਖੋ, ਆ ਤੁਹਾਨੂੰ ਪੁਰਾਣੇ ਸੂਟ ਨੂੰ ਆਪਾਂ ਨਵਾਂ ਬਣਾਇਆ। ਤੇ ਆਪਾਂ ਹਜੇ ਅੱਗੇ ਵੀਡੀਓ 'ਚ, ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਕਮੀਜ਼ ਡਾਈ, ਨਵਾਂ ਕਮੀਜ਼ ਡਾਈ ਕਰਕੇ ਦਿਖਾਵਾਂਗੇ। ਤੇ ਇਹ ਆਪਾਂ ਅੱਧੇ ਚਮਚੇ ਨਾਲ ਹੀ ਡਾਈ ਕੀਤਾ, ਅੱਧਾ ਚਮਚਾ ਕਲਰ ਦਾ ਪਾਇਆ ਸੀ ਆਪਾਂ, ਕੰਡਾ ਮਾਰਕ ਪੱਕਾ ਰੰਗ ਪਾਇਆ ਸੀ ਆਪਾਂ। ਤੇ ਆਪਣਾ ਬਿਲਕੁਲ ਪੱਕਾ ਰੰਗ ਹੈ ਦੇਖੋ। ਤੇ ਪੇਂਟ ਵਾਲਾ ਆਪਣਾ ਥੱਲਿਓਂ ਪੇਂਟ ਸੀਗਾ ਤੇ ਥੋੜ੍ਹਾ ਜਿਹਾ ਨਾ ਫਿੱਕਾ ਵਾਲਾ ਹੋ ਗਿਆ ਸੀਗਾ, ਤੇ ਇਸ ਕਰਕੇ ਆਪਾਂ ਇਹਨੂੰ ਕਲਰ ਕੀਤਾ ਤੇ ਬਾਹਲਾ ਮੈਲਾ ਹੁੰਦਾ ਸੀਗਾ। ਤੇ ਇਹ ਕਮੀਜ਼ ਹੈ ਤੇ ਇੱਧਰ ਆਪਾਂ ਇਹ ਸਲਵਾਰ ਕਰੀ ਹੈ ਇਹਦੀ, ਦੇਖੋ ਇਹ ਸਲਵਾਰ ਹੈ। ਤੇ ਇਸੇ ਤਰ੍ਹਾਂ ਤੁਸੀਂ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਕਰਕੇ ਦਿਖਾਉਣੇ ਆ, ਵੀਡੀਓ ਨੂੰ ਐਂਡ ਤੱਕ ਵੇਖਿਓ। ਬਿਲਕੁਲ ਜਮਾਂ ਸਸਤੇ 'ਚ ਤੁਸੀਂ ਦੁਪੱਟੇ ਸੂਟ ਡਾਈ ਕਰ ਸਕਦੇ ਹੋ ਘਰ ਦੇ ਵਿੱਚ ਹੀ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਤੇ ਸਾਡੇ ਦੱਸਣ ਦਾ ਤਰੀਕਾ ਕਿਵੇਂ ਦਾ ਲੱਗਿਆ ਤੁਹਾਨੂੰ। ਤੇ ਇਹ ਸੂਟ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਦੇਖੋ। ਤੇ ਤੁਹਾਨੂੰ ਉਹ ਵੀ ਦਿਖਾਉਂਦੇ ਆ ਜਿਹੜਾ ਅਸੀਂ ਪਹਿਲਾਂ ਵੀ ਕਰਿਆ ਸੀਗਾ, ਪੇਂਟ ਵਾਲੇ ਕਲਰਾਂ ਨਾਲ ਹੀ ਕਰਿਆ ਸੀ ਆਪਾਂ। ਅੱਜ ਮੀਂਹ ਬਹੁਤ ਸੀਗਾ, ਇਸ ਕਰਕੇ ਤੇ ਆਪਾਂ ਅੰਦਰ ਹੀ ਸੁਕਾਇਆ ਪੱਖਾ ਲਾ ਕੇ। ਦੇਖੋ ਇਹ ਸਲਵਾਰ ਹੈ ਤੇ ਇਹ ਇਹਦੀ ਪਹੁੰਚੇ ਆ ਸਲਵਾਰ ਤੇ, ਤੇ ਆਪਾਂ ਕਮੀਜ਼ ਨਾਲ ਦੇ ਹੀ ਕਰ ਲਏ। ਲਓ ਜੀ, ਆਪਾਂ ਇੱਧਰ ਪਾਣੀ ਰੱਖਤਾ ਗੈਸ ਦੇ ਉੱਤੇ ਤੇ ਪਾਣੀ ਆਪਣਾ ਗਰਮ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਕਲਰ ਪਾਉਂਦੇ ਆ। ਦੇਖੋ ਇਹ ਆਪਾਂ ਜਾਮਣੀ ਕਲਰ ਪਾਉਂਦੇ ਆ ਦੇਖੋ, ਤੇ ਅੱਧਾ ਕੁ ਚਮਚਾ ਪਾਉਂਦੇ ਆ ਆਪਾਂ। ਤੇ ਆਪਾਂ ਇੱਧਰ ਨਮਕ ਪਾਉਂਦੇ ਆ, ਜਿਹੜਾ ਕਲਰ ਦੇ ਵਿੱਚ ਹੀ ਆਉਂਦਾ ਨਮਕ, ਤੇ ਉਹ ਪਾਇਆ ਆਪਾਂ ਅੱਧੇ ਚਮਚੇ ਤੋਂ ਥੋੜ੍ਹਾ ਜਿਹਾ ਜ਼ਿਆਦਾ।
ਤੇ ਆਪਾਂ ਇਹਨੂੰ ਹੁਣ ਇਹ ਆਪਣਾ ਰਿੱਝਣ ਲੱਗ ਜਾਊਗਾ। ਤੇ ਦੇਖੋ, ਤੇ ਉੱਧਰ ਆਪਾਂ ਸੂਟ ਤੋਂ ਹੁਣ ਬੰਨ੍ਹਦੇ ਹਾਂ। ਆਪਾਂ ਅੱਜ ਸੂਟ ਨੂੰ ਬੰਨ੍ਹ ਕੇ ਤੁਹਾਨੂੰ ਦੱਸਦੇ ਹਾਂ ਬੰਨ੍ਹਣਾ ਸੂਟ ਕਿਵੇਂ ਬੰਨ੍ਹਣਾ। ਤੇ ਆਪਾਂ ਸੂਟ ਬੰਨ੍ਹ ਲੈਂਦੇ ਹੁੰਦੇ ਆਪਣਾ, ਇਹ ਰੱਜਿਓ, ਆਪਾਂ ਗੈਸ ਘੱਟ ਕਰ ਦਿੰਦੇ ਹਾਂ, ਚੱਲੀ ਜਾਊਗਾ। ਠੀਕ ਹੈ ਜੀ। ਦੇਖੋ ਜੀ, ਆਪਾਂ ਸਲਵਾਰ ਤਾਂ ਬੰਨ੍ਹ ਲਈ ਹੈ। ਇੱਧਰੋਂ ਆਪਾਂ ਦੋ ਡਿਜ਼ਾਈਨ ਬਣਾਏ ਆ ਤੇ ਇੱਧਰੋਂ ਤਾਂ ਆਪਾਂ ਬਿਰਲੀ ਬਿਰਲੀ ਬੰਨ੍ਹੀ ਹੈ ਤੇ ਇੱਥੋਂ ਆਪਾਂ ਸੰਘਣੀ ਕੀਤੀ। ਦੇਖੋ, ਤੇ ਇਹ ਆਪਣਾ ਕਮੀਜ਼ ਹੈ, ਪੁਰਾਣਾ ਸੂਟ ਆਪਣਾ ਇਹ। ਤੇ ਦੇਖੋ, ਆ ਤੁਹਾਨੂੰ ਬੰਨ੍ਹ ਕੇ ਦਿਖਾਉਣੇ ਇੱਧਰੋਂ। ਦੇਖੋ, ਇੱਧਰੋਂ ਤਾਂ ਆਪਾਂ ਦੋ ਡਿਜ਼ਾਈਨ ਹੀ ਇਹ 'ਚ ਬਣਾਏ ਆ, ਇੱਥੋਂ ਆਪਾਂ ਬਰੀਕ ਕੀਤਾ। ਤੁਸੀਂ ਨਾ ਚਿੱਟਾ ਧਾਗਾ ਲੈਣਾ ਸੀ, ਮੇਰੇ ਕੋਲੇ ਤਾਂ ਇਹ ਵੀ ਪੱਛੋਂ ਦਾ ਜਿਹੜਾ ਸੂਤ ਹੁੰਦਾ ਉਹ ਵਾਲਾ ਹੈ। ਤੇ ਦੇਖੋ, ਆਪਾਂ ਇਹ ਇੱਥੇ ਆਪਾਂ ਦੋ ਡਿਜ਼ਾਈਨ ਬਣਾਏ ਆ। ਦੇਖੋ, ਇੰਨੇ ਤਾਂ ਆਪਾਂ ਬਿਰਲਾ ਬਣਾਇਆ, ਇਹ ਥੱਲੋਂ ਘੇਰਾ ਹੈ ਕਮੀਜ਼ ਦਾ ਤੇ ਆਹ ਉੱਪਰੋਂ ਆ। ਦੇਖੋ, ਥੋੜ੍ਹਾ ਜਿਹਾ ਆਪਾਂ ਬਣਾਵਾਂਗੇ, ਫਿਰ ਆਪਾਂ ਬਿਰਲਾ ਹੀ ਬਣਾਵਾਂਗੇ ਇਹਨੂੰ। ਦੇਖੋ, ਇਸ ਤਰ੍ਹਾਂ ਕੱਸ ਕੱਸ ਕੇ ਬੰਨ੍ਹ ਲੈਣਾ। ਹੁਣ ਆਪਾਂ ਬਿਰਲਾ ਕਰ ਦਿਆਂਗੇ। ਇੰਨਾ ਆਪਾਂ ਇਹ ਇੱਕ ਸੰਘਣਾ ਕਰ ਲਿਆ ਦੇਖੋ, ਤੇ ਹੁਣ ਆਪਾਂ ਬਿਰਲਾ ਕਰਾਂਗੇ ਇਹਨੂੰ ਤੇ ਇਸੇ ਤਰ੍ਹਾਂ ਆਪਾਂ ਬੰਨ੍ਹ ਲੈਣਾ ਇਹਨੂੰ। ਦੇਖੋ, ਹੁਣ ਆਪਾਂ ਇਹ ਇੰਨਾ ਇੰਨਾ ਬਿਰਲਾ ਕਰ ਲੈਣਾ ਤੇ ਐਂ ਆਪਾਂ ਇਹਨੂੰ ਸਾਰੇ ਨੂੰ ਬੰਨ੍ਹ ਲੈਂਦੇ ਹਾਂ। ਤੇ ਤੁਸੀਂ ਚਿੱਟਾ ਧਾਗਾ ਲੈਣਾ ਤੇ ਇਹ ਗੁਲਾਬੀ ਹੈ, ਮੇਰਾ ਤਾਂ ਪੁਰਾਣਾ ਸੂਟ ਹੈ, ਪਹਿਲਾਂ ਮੈਂ ਪੁਰਾਣੇ ਤੇ ਕਰਕੇ ਤੁਹਾਨੂੰ ਦਿਖਾਉਣੀ ਹੈ, ਫਿਰ ਨਵਾਂ ਵੀ ਕਰਾਂਗੇ ਆਪਾਂ ਕਮੀਜ਼। ਤੇ ਇਸ ਤਰ੍ਹਾਂ ਤੁਸੀਂ ਇਹਨੂੰ, ਇਹ ਸੂਟ ਆਪਣਾ ਨਾ ਫਿੱਕਾ ਹੋ ਗਿਆ ਸੀਗਾ ਤੇ ਦਾਗ ਜਿਹੇ ਵਾਲੇ ਲੱਗਦੇ ਸੀਗੇ ਇਹਦੇ, ਜਿਵੇਂ ਕੁਛ ਹੱਥ ਲੱਗ ਜਾਂਦਾ ਮਿੱਟੀ ਮੁੱਟੀ ਵਾਲਾ, ਉਹ ਵੀ ਕਿਤੇ ਦਾਗ ਨਹੀਂ ਲੈਂਦੇ ਸੀ। ਇੱਥੋਂ ਆਪਾਂ ਬਿਰਲਾ ਕਰਤਾ, ਇੰਨਾ ਆਪਾਂ ਸੰਘਣਾ ਕੀਤਾ, ਇਸੇ ਤਰ੍ਹਾਂ ਬੰਨ੍ਹ ਲੈਂਦੇ ਹਾਂ ਨਾ। ਦੇਖੋ ਜੀ, ਆਪਾਂ ਬਿਰਲਾ ਬੰਨ੍ਹ ਲਿਆ ਤੇ ਹੁਣ ਆਪਾਂ ਇਹਨੂੰ ਇੱਥੇ ਗੰਢ ਦੇ ਦੇਣੀ ਹੈ ਕੱਸ ਕੇ ਤੇ ਇਹਨੂੰ ਆਪਾਂ ਗਿੱਲਾ ਕਰਾਂਗੇ ਸੂ ਵੀ ਹੁਣ। ਉੱਧਰ ਤੁਹਾਨੂੰ ਰੰਗ ਦਿਖਾਉਣੇ ਕਿਰਾਂ। ਚੰਗੀ ਤਰ੍ਹਾਂ ਆਪਾਂ ਇਹਨੂੰ ਬੰਨ੍ਹ ਲੈਣਾ ਇੱਥੇ।
ਇਹ ਆਪਾਂ ਕਮੀਜ਼ ਹੈ, ਇਹ ਘੇਰਾ ਹੈ। ਘੇਰਾ ਆਪਾਂ ਇੰਨਾ ਡਿਜ਼ਾਈਨ ਅੱਡ ਕੀਤਾ, ਇੰਨਾ ਡਿਜ਼ਾਈਨ ਆਪਾਂ ਅੱਡ ਕਰਿਆ। ਉੱਪਰ ਫਿਰ ਆਪਾਂ ਡਿਜ਼ਾਈਨ ਜਿਹੜਾ ਥੱਲੇ ਘੇਰੇ ਦੇ ਉੱਪਰ ਕਰਿਆ, ਦੋ ਡਿਜ਼ਾਈਨ ਕੀਤੇ ਇਹਦੇ ਉੱਤੇ। ਇਹਨੂੰ ਆਪਾਂ ਗਿੱਲਾ ਕਰ ਲਿਆ। ਦੇਖੋ ਜੀ, ਇੱਧਰ ਆਪਣਾ ਰੰਗ ਉਬਲੀ ਜਾਂਦਾ, ਇਹਨੂੰ ਪੰਜ ਸੱਤ ਮਿੰਟ ਹੋ ਗਏ ਉਬਲਦੇ ਨੂੰ। ਤੇ ਇੱਧਰ ਆਪਾਂ ਸੂਟ ਵੀ ਭਿਉਂ ਲਿਆ ਪਾਣੀ ਦੇ ਵਿੱਚ, ਤੇ ਹੁਣ ਆਪਾਂ ਤੁਹਾਨੂੰ ਇੱਧਰ ਪਾ ਕੇ ਦਿਖਾਉਂਦੇ ਆ ਉਹਦੇ ਵਿੱਚ। ਇਹਨੂੰ ਕਲਰ ਕਰਦੇ ਆ ਹੁਣ ਆਪਾਂ। ਮੈਂ ਨਾ ਕੈਮਰਾ ਰੱਖਤਾ ਸੀਗਾ ਤੇ ਇੱਧਰ ਤੁਹਾਨੂੰ ਇਹ ਆਪਾਂ ਦੇਖੋ, ਇਹ ਆਪਣਾ ਨਾ ਗੈਸ ਤੇ ਹੀ ਪਿਆ ਕਲਰ, ਤੇ ਗੈਸ ਆਪਣਾ ਚਾਲੂ ਹੀ ਹੈ। ਇਸ ਤਰ੍ਹਾਂ ਆਪਾਂ ਇਹਨੂੰ ਦਸ ਮਿੰਟ ਰੱਖੀ ਰੱਖਣਾ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਦਸ ਮਿੰਟ ਇਹਨੂੰ ਕਰਕੇ ਕਲਰ। ਇਹਨੂੰ ਉੱਤੇ ਗੈਸ ਚਾਲੂ ਕਰਕੇ ਪਕਾਉਣਾ ਆਪਾਂ ਦਸ ਮਿੰਟ। ਲਓ ਜੀ, ਆਪਣੇ ਦਸ ਮਿੰਟ ਹੋ ਗਏ ਐ ਸੂਟ ਨੂੰ ਰੰਗ ਦੇਈ ਜਾਂਦਿਆਂ ਨੂੰ। ਆਪਾਂ ਨੂੰ ਰੰਗ ਦੇ ਵਿੱਚ ਰੱਖੇ ਨੂੰ ਦਸ ਮਿੰਟ ਹੋ ਗਏ, ਤੇ ਆਪਾਂ ਇਹਦਾ ਵੀ ਨਾਲ ਦੀ ਨਾਲ ਹਿਲਾਉਂਦੇ ਰਹੇ, ਨਾ ਗੈਸ ਚੱਲਦਾ ਸੀ। ਦੇਖੋ ਆਵੇ ਰਿੱਝੀ ਜਾਂਦਾ ਹਜੇ ਵੀ ਤੁਹਾਨੂੰ, ਆ ਦੇਖੋ। ਤੇ ਆਪਾਂ ਸਿਮ ਵੀ ਥੋੜ੍ਹਾ ਜਿਹਾ ਗੈਸ ਘੱਟ ਕਰਕੇ ਮੀਡੀਅਮ ਤੇ ਤੇ ਆਪਾਂ ਇਹ ਸੂਟ ਡਾਈ ਕੀਤਾ। ਤੇ ਇਹਨੂੰ ਆਪਾਂ ਨਾ ਹੁਣ ਵੀ ਠੰਡਾ ਹੋਣ ਤੱਕ ਰੱਖਾਂਗੇ, ਤੇ ਗੈਸ ਆਪਾਂ ਬੰਦ ਕਰ ਦਿੰਦੇ ਹਾਂ, ਵੀ ਜਿੰਨਾ ਚਿਰ ਠੰਡਾ ਨਹੀਂ ਹੁੰਦਾ ਉਨਾ ਚਿਰ ਆਪਾਂ ਇਹਨੂੰ ਇਹਦੇ ਵਿੱਚ ਹੀ ਰੱਖਾਂਗੇ। ਜਦੋਂ ਠੰਡਾ ਹੋ ਗਿਆ ਫੇਰ ਕੱਢਾਂਗੇ।
ਥੋੜ੍ਹਾ ਜਿਹਾ ਮੈਂ ਛੋਟੇ ਭਾਂਡੇ 'ਚ ਪਾ ਲਿਆ, ਤੁਸੀਂ ਵੱਡੇ ਭਾਂਡੇ 'ਚ ਪਾਉਣਾ ਹੈ ਕਲਰ, ਜਾਂ ਬੱਠਲ ਲੈ ਲਓ ਵੀ ਜਿਵੇਂ, ਜਾਂ ਵੱਡੀ ਕੋਈ ਕੜਾਹੀ ਕੜੂਈ ਲੈ ਲਓ। ਅਤੇ ਹੈ ਤਾਂ ਇਹ ਵੀ ਪੂਰਾ ਇਹ ਡਬਲ ਹੀ ਹੈ, ਅਤੇ ਥੋੜ੍ਹਾ ਜਿਹਾ ਵੀ ਦੋ ਸੂਟ ਫਿਰ ਸਲਵਾਰ ਅਤੇ ਕਮੀਜ਼ ਹੋ ਗਿਆ, ਦੋ ਹੋ ਗਏ, ਚੁੰਨੀ ਤਾਂ ਚੁੰਨੀ ਨੂੰ ਬਹੁਤ ਸੀਗਾ। ਅਤੇ ਜਦੋਂ ਆ ਇਹ ਠੰਡਾ ਹੋ ਗਿਆ, ਉਦੋਂ ਆਪਾਂ ਇਹਨੂੰ ਕੱਢਣਾ ਇਹਦੇ ਵਿੱਚੋਂ, ਅਤੇ ਫਿਰ ਇਹ ਆਪਾਂ ਹੀ ਰੱਖ ਲਾਂਗੇ। ਕੱਲ੍ਹ ਨੂੰ ਤੁਹਾਨੂੰ ਨਾ ਅਸੀਂ ਚੁੰਨੀ ਡਾਈ ਕਰਕੇ ਦਿਖਾਵਾਂਗੇ। ਅਤੇ ਇਹ ਰੰਗ ਆਪਾਂ ਡੋਲ੍ਹਦੇ ਨਹੀਂ ਗੇ, ਇਹਦੇ ਵਿੱਚ ਹੀ ਹੋਰ ਰੰਗ ਪਾ ਕੇ ਆਪਾਂ ਤੁਹਾਨੂੰ ਚੁੰਨੀ ਡਾਈ ਕਰਕੇ ਦੱਸਾਂਗੇ। ਅਤੇ ਇਹਨੂੰ ਠੰਡਾ ਹੋ ਜਾਣ ਦੇ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ। ਅਤੇ ਇਹਨੂੰ ਦਸ ਮਿੰਟ ਹੋ ਗਏ ਅਤੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਅਤੇ ਚਲੋ ਜੀ, ਅੱਗੇ ਤੁਹਾਨੂੰ ਫਿਰ ਜਦੋਂ ਠੰਡਾ ਹੋ ਗਿਆ ਫਿਰ ਦਿਖਾਉਣੇ। ਲਓ ਜੀ, ਆਪਣਾ ਇੱਧਰੋਂ ਇਹ ਠੰਡਾ ਹੋ ਗਿਆ ਅਤੇ ਹੁਣ ਆਪਾਂ ਇਹਨੂੰ ਕੱਢ ਕੇ ਅਤੇ ਇੱਧਰ ਪਾਣੀ 'ਚ ਪਾਉਣੇ ਆ, ਦੇਖੋ। ਅਤੇ ਆਪਾਂ ਨਾ ਥੋੜ੍ਹਾ ਜਿਹਾ ਬਾਹਲਾ ਗੂੜਾ ਨਹੀਂ ਕਰਨਾ ਸੀਗਾ, ਲਾਈਟ ਹੀ ਕਰਨਾ ਸੀਗਾ। ਅਤੇ ਜੇ ਤੁਸੀਂ ਬਾਹਲਾ ਗੂੜਾ ਵੀ ਕਰਨਾ ਤਾਂ ਫਿਰ ਤੁਸੀਂ ਇਹਨੂੰ ਇਹਨੂੰ ਆਪਾਂ ਇੱਧਰ ਪਾਣੀ 'ਚ ਕੱਢ ਲੈਂਦੇ ਹਾਂ। ਹੁਣ ਦੇਖੋ ਜੀ, ਆਪਾਂ ਇਹ 'ਚੋਂ ਕੱਢ ਲਿਆ। ਦੇਖੋ, ਇਹ 'ਚ ਇੰਨਾ ਕਲਰ ਹੈ ਨਹੀਂ ਗਾ, ਆਪਾਂ ਅੱਧਾ ਹੀ ਚਮਚਾ ਪਾਇਆ ਸੀ ਦੇਖੋ। ਅਤੇ ਹੁਣ ਆਪਾਂ ਇੱਧਰ ਪਾਣੀ 'ਚ ਪਾ ਲਿਆ, ਨਾ ਹੀ ਆਪਣਾ ਪਾਣੀ 'ਚ ਕਲਰ ਨਿਕਲਿਆ। ਦੇਖੋ ਦੇਖੋ ਤੁਹਾਨੂੰ ਆਪਾਂ ਆਪਣਾ ਬਿਲਕੁਲ ਰੰਗ ਪੱਕ ਗਿਆ। ਅਤੇ ਆਪਾਂ ਇਹ ਪਾਣੀ ਦੇ ਵਿੱਚ ਪਹਿਲੇ ਜੀ ਆਪਾਂ ਦੋ ਪਾਣੀ ਨਹੀਂ ਕੱਢੇ, ਇੱਕ 'ਚ ਹੀ ਉਹ ਕੱਢੇ। ਅਤੇ ਆਪਾਂ ਅੱਧਾ ਚਮਚਾ ਹੀ ਕਲਰ ਦਾ ਪਾਇਆ ਸੀ। ਜੇ ਤੁਸੀਂ ਗੂੜਾ ਕਰਨਾ ਜ਼ਿਆਦਾ, ਤੁਸੀਂ ਵੱਧ ਵੀ ਪਾ ਸਕਦੇ ਹੋ। ਹੁਣ ਤੁਹਾਨੂੰ ਇਹ ਆਪਾਂ ਖੋਲ੍ਹ ਕੇ ਦਿਖਾਉਣੇ ਆ। ਆਪਾਂ ਦੋਨੇ ਨਿਚੋੜ ਲਏ ਆ। ਦੇਖੋ, ਉਧਰ ਬਾਬਾ ਵੀ ਪੜ੍ਹਨ ਲੱਗ ਗਿਆ। ਹੁਣ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ। ਇੱਕ ਚਮਚੇ ਨਾਲ ਪੂਰਾ ਗੂੜਾ ਬਣ ਜੂਗਾ ਸੂਟ। ਇਸੇ ਤਰ੍ਹਾਂ ਹੀ ਆਪਾਂ ਖੋਲ੍ਹ ਲੈਣਾ। ਦੇਖੋ ਦੇਖੋ ਤੁਹਾਨੂੰ ਦਿਖਾਉਣੇ ਆ ਆਪਣਾ ਸੂਟ। ਇਹ ਆਪਾਂ ਪੇਂਟ ਸੂਟ ਸੀਗਾ ਆਪਣਾ, ਦੇਖੋ, ਅਤੇ ਪੇਂਟ ਪੂੰਟ ਜਮ੍ਹਾਂ ਨਹੀਂ ਲੱਥਾ, ਨਾ ਹੀ ਕਢਾਈ ਹੈ ਨਾ ਪੇਂਟ ਹੈ। ਦੇਖੋ, ਦੋਨਾਂ ਪਾਸਿਆਂ ਤੋਂ ਆਪਣਾ ਸੂਟ ਹੋਇਆ। ਦੇਖੋ ਜੀ, ਇਸ ਤਰ੍ਹਾਂ ਹੋਇਆ ਸੂਟ। ਇਹ ਕਮੀਜ਼ ਹੈ, ਦੇਖੋ ਬਿਲਕੁਲ ਪੱਕਾ ਰੰਗ ਹੋਇਆ ਇਹਨੂੰ, ਤੇ ਨਾ ਹੀ ਕੋਈ ਇਹਦੀ ਵੀ ਦੇਖੋ ਇਹਦੇ ਆਹ ਪੇਂਟ ਵਾਲਾ ਲੱਥਾ, ਪੇਂਟ ਆਪਣਾ ਪੇਂਟ ਕਰਿਆ ਹੋਇਆ ਸੀ ਸੂਟ ਮੇਰਾ ਆਪਦਾ ਹੀ, ਤੇ ਨਾ ਪੇਂਟ ਲੱਥਾ। ਤੇ ਜੇ ਤੁਸੀਂ ਵੀ ਘਰ ਵਿੱਚ ਹੀ ਸੂਟ ਕਰਨਾ ਹੋਵੇ ਤਾਂ ਆਪਾਂ ਅੱਧੇ ਚਮਚੇ ਨਾਲ ਹੀ ਕਰਿਆ, ਤੇ ਦੇਖੋ ਕਿੰਨਾ ਸੋਹਣਾ ਸੂਟ ਹੋ ਗਿਆ ਇਹ ਅੱਧੇ ਚਮਚੇ ਨਾਲ ਹੀ। ਤੇ ਇਹ ਜਿਹੜਾ ਆਪਣਾ ਕਲਰ ਬਚਿਆ ਹੋਇਆ, ਪਾਣੀ ਬਚਿਆ, ਕਲਰ ਤਾਂ ਹੈ ਹੀ ਨਹੀਂ ਇਹਦੇ ਵਿੱਚ ਦੇਖੋ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਹੋਰ ਪਾ ਕੇ ਕੱਲ੍ਹ ਨੂੰ ਤੁਹਾਨੂੰ ਚੁੰਨੀ ਡਾਈ ਕਰਾ ਕੇ ਡਾਈ ਕਰਕੇ ਦੱਸਾਂਗੇ, ਵਿਖਾਵਾਂਗੇ ਡਾਈ ਕਰਨੀ। ਤੇ ਆਪਾਂ ਚੁੰਨੀ ਡਾਈ ਕਰਾਂਗੇ ਇਸੇ ਦੇ ਵਿੱਚ ਥੋੜ੍ਹਾ ਜਿਹਾ ਕਲਰ ਪਾ ਕੇ। ਤੇ ਇੱਕ ਡੱਬੀ ਦਸ ਰੁਪਈਆਂ ਦੀ ਆਪਣੀ, ਤੇ ਅੱਧੇ ਚਮਚੇ ਨਾਲ ਆਪਾਂ ਕਰ ਲਿਆ, ਕਿੰਨੀਆਂ ਕਿੰਨੇ ਦੁਪੱਟੇ ਹੋ ਜਾਣਗੇ। ਦੇਖੋ ਆਪਣਾ ਜਦੋਂ ਸੂਟ ਹੋ ਗਿਆ, ਸੂਟ ਕਿੰਨਾ ਬਣ ਜਾਂਦਾ। ਤੇ ਦਸ ਵੀਹ ਰੁਪਈਆਂ ਦੀ, ਵੀਹ ਰੁਪਈਆਂ ਦੀ ਆਉਂਦੀ ਹੈ ਨਹੀਂ, ਦਸ ਰੁਪਈਆਂ ਦੀ ਡੱਬੀ, ਤੇ ਉਹਦੇ ਨਾਲ ਕਿੰਨਾ ਕਲਰ ਹੋ ਸਕਦਾ। ਤੇ ਦੇਖੋ, ਤੇ ਤੁਹਾਨੂੰ ਇਹ ਸਾਡਾ ਸੂਟ ਡਾਈ ਹੋਇਆ ਕਿਵੇਂ ਦਾ ਲੱਗਿਆ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।